ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਬੀਤੇ ਕੱਲ ਫਾਜ਼ਿਲਕਾ ਦੇ ਪਿੰਡ ਝੰਗੜ ਭੈਣੀ ਵਿਖੇ ਇੱਕ ਵਿਸ਼ੇਸ਼ ਮੈਡੀਕਲ ਕੈਂਪ ਵਿੱਚ ਪਹੁੰਚੇ ਨੇ। ਇਹ ਪਿੰਡ ਕੌਮਾਂਤਰੀ ਸਰਹੱਦ ਦੇ ਨੇੜੇ ਪੈਂਦਾ ਹੈ। ਇਹ ਮੈਡੀਕਲ ਕੈਂਪ ਡੀਐਮਸੀ ਲੁਧਿਆਣਾ ਦੇ ਸਹਿਯੋਗ ਨਾਲ ਕਰਵਾਇਆ ਗਿਆ ਹੈ। ਇਸ ਵੇਲੇ ਸਿਹਤ ਮੰਤਰੀ ਨੇ ਪਿੰਡ ਵਾਸੀਆਂ ਨੂੰ ਸੰਬੋਧਨ ਕੀਤਾ ਹੈ। ਉਹਨਾਂ ਨੇ ਆਪਣੇ ਸੰਬੋਧਨ ਵਿੱਚ ਕਿਹਾ ਹੈ ਕਿ ਪੰਜਾਬ ਸਰਕਾਰ ਅਗਲੀ ਫਸਲ ਦੀ ਬਿਜਾਈ ਤੋਂ ਲੈ ਕੇ ਫਸਲ ਪੱਕ ਕੇ ਮੰਡੀ ਵਿੱਚ ਆਉਣ ਤੱਕ ਹੜ੍ਹ ਪ੍ਰਭਾਵਿਤ ਕਿਸਾਨਾਂ ਦੇ ਨਾਲ ਖੜੀ ਰਹੇਗੀ। ਸਰਕਾਰ ਕਿਸਾਨਾਂ ਨੂੰ ਹਰ ਮਦਦ ਮੁਹੱਈਆ ਕਰਵਾਏਗੀ। ਉਹਨਾਂ ਨੇ ਕਿਹਾ ਹੈ ਕਿ ਵਿਭਾਗ ਦੇ ਵੱਲੋਂ ਬਿਮਾਰੀਆਂ ਦੀ ਰੋਕਥਾਮ ਦੇ ਲਈ ਲਗਾਤਾਰ ਕਦਮ ਚੁੱਕੇ ਜਾ ਰਹੇ ਨੇ। ਮਾਹਿਰ ਡਾਕਟਰਾਂ ਨੂੰ ਵੀ ਪ੍ਰਭਾਵਿਤ ਪਿੰਡਾਂ ਦੇ ਵਿੱਚ ਭੇਜਿਆ ਜਾ ਰਿਹਾ ਹੈ। ਅੱਜ ਦੇ ਕੈਂਪ ਵਿੱਚ ਡੀਐਮਸੀ ਦੀ ਮਾਹਿਰ ਟੀਮ ਪਹੁੰਚੀ ਹੈ। ਪ੍ਰਭਾਵਿਤ ਖੇਤਰਾਂ ਦੇ ਵਿੱਚ ਮੱਛਰਾਂ ਦੇ ਫੈਲਾਅ ਨੂੰ ਰੋਕਣ ਦੇ ਲਈ ਲਗਾਤਾਰ ਫੌਗਿੰਗ ਕੀਤੀ ਜਾ ਰਹੀ ਹੈ। ਜ਼ਿਲ੍ਹੇ ਵਿੱਚ ਨਵੀਆਂ ਫੌਗਿੰਗ ਮਸ਼ੀਨਾਂ ਵੀ ਮੁਹੱਈਆ ਕਰਵਾਈਆਂ ਗਈਆਂ ਨੇ। ਦਵਾਈਆਂ ਲੋੜੀਂਦੀ ਮਾਤਰਾ ਵਿੱਚ ਉਪਲਬਧ ਨੇ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸਿਹਤ ਸੰਬੰਧੀ ਕਿਸੇ ਵੀ ਜਾਣਕਾਰੀ ਦੇ ਲਈ ਵਿਭਾਗ ਦੀ ਹੈਲਪਲਾਈਨ ਇੱਕ ਸੌ ਚਾਰ ਤੇ ਸੰਪਰਕ ਕੀਤਾ ਜਾ ਸਕਦਾ ਹੈ। ਕਿਸੇ ਵੀ ਪਰੇਸ਼ਾਨੀ ਦੀ ਸਥਿਤੀ ਵਿੱਚ ਸਰਕਾਰ ਨੂੰ ਸੂਚਿਤ ਕਰੋ, ਹਰ ਸੰਭਵ ਸਹਾਇਤਾ ਉਪਲਬਧ।
ਨਮਸਕਾਰ। ਨਰਿੰਦਰ ਜੀ ਨੇ ਤੁਹਾਨੂੰ ਬੜੇ ਵਿਸਤਾਰ ਨਾਲ ਦੱਸਿਆ ਔਰ ਚੇਅਰਮੈਨ ਸਾਹਿਬ, ਸਰਪੰਚ ਸਾਹਿਬ, ਜਿੰਨੇ ਵੀ ਤੁਸੀਂ ਸਾਰੇ ਪਤਵੰਤੇ ਸਨ, ਮੇਰੇ ਭਰਾ ਤੇ ਭੈਣਾਂ ਇੱਥੇ ਇਸ ਕੈਂਪ ਦੇ ਵਿੱਚ ਪਹੁੰਚੇ ਹੋ। ਮੈਂ ਨਰਿੰਦਰ ਜੀ ਨੂੰ ਕਿਹਾ ਸੀ, ਜਿਸ ਤਰ੍ਹਾਂ ਪਹਿਲਾਂ ਮੈਂ ਮੁਹਾਰ ਜਮਸ਼ੇਰ ਕਿਹਾ ਸੀ, ਹੁਣ ਕਿਹਾ ਵੀ ਇਹਨਾਂ ਨੇ ਕਿਹਾ ਵੀ ਝੰਗੜ ਭੈਣੀ ਸਾਡਾ ਪਿੰਡ ਹੈ, ਉੱਥੇ ਆਸੇ-ਪਾਸੇ ਦਸ ਬਾਰਾਂ ਪਿੰਡ ਲੱਗਦੇ, ਮੈਂ ਕਿਹਾ ਉੱਥੇ ਕੈਂਪ ਲਾਵਾਂਗੇ। ਦਇਆਨੰਦ ਮੈਡੀਕਲ ਕਾਲਜ ਤੁਸੀਂ ਸਾਰਿਆਂ ਨੇ ਨਾਂ ਸੁਣਿਆ ਹੋਇਆ, ਬਹੁਤ ਮਸ਼ਹੂਰ, ਜਿਹੜਾ ਸਭ ਤੋਂ ਵਧੀਆ ਇੱਕ ਕਿਸਮ ਦਾ ਪੰਜਾਬ ਦਾ ਪ੍ਰਾਈਵੇਟ ਹਸਪਤਾਲ, ਮੈਡੀਕਲ ਕਾਲਜ। ਉਹਨਾਂ ਮੈਂ ਵੀ ਉੱਥੋਂ ਪੜ੍ਹਿਆ ਸੀ, ਮੈਂ ਉਹਨਾਂ ਦੀ ਕਨਵੋਕੇਸ਼ਨ ਤੇ ਗਿਆ ਸੀ। ਡਾਕਟਰ ਬਿਸ਼ਪ ਮੋਹਨ, ਡਾਕਟਰ ਵਿਪਨ ਜੀ ਅੱਜ ਆਏ ਆ। ਇਹਨਾਂ ਨੇ ਕਿਹਾ ਵੀ ਅਸੀਂ ਵੀ ਇਹਦੇ 'ਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹਾਂ। ਮੈਂ ਕਿਹਾ ਵੀ ਜਿਹੜੀਆਂ ਸਪੈਸ਼ਲਿਸਟ ਸਰਵਿਸਿਜ਼ ਆ, ਉਹ ਲੋਕਾਂ ਨੂੰ ਉਹਦਾ ਫਾਇਦਾ ਹੋਣਾ ਚਾਹੀਦਾ, ਤੇ ਇਹ ਸਪੈਸ਼ਲਿਸਟ ਡਾਕਟਰ ਤੁਹਾਡੇ ਵਿੱਚ ਆਏ ਆ। ਜਿਹੜੀਆਂ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ, ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਬਿਮਾਰੀਆਂ, ਉਹਦੀ ਭਰਮਾਰ ਹੋ ਜਾਂਦੀ ਆ ਹੜ੍ਹਾਂ ਤੋਂ ਬਾਅਦ। ਔਰ ਇਹ ਹੜ੍ਹ ਵੀ ਇੰਨੇ ਭੈੜੇ ਆ ਕਿ ਮੈਂ ਆਹ ਦੇਖ ਲਓ, ਮੈਂ ਇੱਕ ਮਹੀਨਾ ਹੋ ਗਿਆ, ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ, ਪਾਣੀ ਉਤਰਨ ਦਾ ਨਾਂ ਹੀ ਨਹੀਂ ਲੈ ਰਿਹਾ। ਪਹਿਲਾਂ ਵੀ ਹੜ੍ਹ ਆਏ ਆ, ਮੈਂ ਵੀ ਦੇਖਿਆ ਵੀ ਇੱਕ ਵਾਰੀ ਹਾਂ ਪਾਣੀ ਆਇਆ, ਦੋ ਚਾਰ ਦਿਨ ਰਹਿੰਦਾ ਹੁੰਦਾ ਸੀ, ਹਫ਼ਤਾ ਰਹਿ ਜਾਏਗਾ ਵੱਧ ਤੋਂ ਵੱਧ, ਲੇਕਿਨ ਮਹੀਨੇ ਤੋਂ ਵੱਧ ਪਾਣੀ ਲਗਾਤਾਰ ਚੜ੍ਹਿਆ ਰਹੇ, ਇਹ ਮੈਂ ਪਹਿਲੀ ਵਾਰੀ ਦੇਖਿਆ। ਮੈਂ ਉੱਨੀ ਸੌ ਅੱਸੀ ਤੋਂ ਸੇਵਾ ਕਰ ਰਿਹਾ ਹੜ੍ਹਾਂ ਦੇ ਵਿੱਚ, ਭੁਚਾਲ ਦੇ ਵਿੱਚ ਵੀ ਜਿੱਥੇ ਹੁੰਦਾ ਮੈਂ ਜਾਂਦਾ ਜ਼ਰੂਰ ਹਾਂ। ਕਸ਼ਮੀਰ ਦੇ ਹੜ੍ਹਾਂ 'ਚ ਵੀ ਮੈਂ ਗਿਆ ਸੀ, ਉੱਥੇ ਵੀ ਬਹੁਤ ਬਰਬਾਦੀ ਹੋਈ ਸੀ। ਉੱਨੀ ਸੌ ਅਠਾਸੀ ਦੇ ਆਪਣੇ ਹੜ੍ਹ ਆਏ ਸੀ ਜਿਹੜੇ ਜਿਹੜੇ ਬਹੁਤ ਭੈੜੇ ਸੀ, ਬਟ ਇਸ ਉਹ ਇੰਨੇ ਲੰਬੇ ਨਹੀਂ ਸੀਗੇ ਉਹ ਵੀ, ਉਦੋਂ ਮੌਤਾਂ ਬਹੁਤ ਹੋਈਆਂ ਸੀ।
ਅ, ਅਸੀਂ ਲਗਾਤਾਰ ਜਿਹੜੀਆਂ ਹੈਗੀਆਂ, ਸਾਡੀ ਕੋਸ਼ਿਸ਼ ਸੀ ਕਿ ਜਿਹੜੀ ਸਰਕਾਰ ਹੈ, ਚਾਹੇ ਐਮਐਲਏ ਹੈ, ਮਿਨਿਸਟਰ ਹੈ, ਸਰਪੰਚ ਹੈ, ਮਤਲਬ ਮੁੱਖ ਮੰਤਰੀ ਹੈ, ਸਾਰੇ ਜਣੇ ਵੀ ਅਸੀਂ ਦੁੱਖ ਦੀ ਘੜੀ ਤੁਹਾਡੇ ਨਾਲ ਰਹੀਏ। ਔਰ ਸਾਡੇ ਸਾਰੇ ਅਫਸਰ ਸਾਹਿਬਾਨ ਵੀ, ਡਿਪਟੀ ਕਮਿਸ਼ਨਰ, ਏਡੀਸੀ ਇੱਥੇ ਆਏ ਹੋਏ ਆ, ਐਸਡੀਐਮ, ਸਾਡੇ ਸਿਵਲ ਸਰਜਨ, ਸਾਡੇ ਜਿਹੜੇ ਸਾਰੇ ਅ, ਬਾਕੀ ਦੇ ਜਿਹੜੇ ਸਾਡੇ ਐਸਐਮਓ ਔਰ ਮੈਡੀਕਲ ਅਫਸਰ, ਉਹ ਲਗਾਤਾਰ ਅ, ਤੁਸੀਂ ਇੱਥੇ ਫਸੇ ਹੋਏ ਸੀ, ਵਿੱਚੋਂ ਦੀ ਤਾਂ ਸੜਕਾਂ ਵੀ ਕੱਟੀਆਂ ਗਈਆਂ ਸੀ ਨਾ ਜੀ, ਕਿਤੇ ਬੋਟ ਜਾ ਰਹੀ ਸੀ, ਕਿਤੇ ਟਰੈਕਟਰ ਜਾ ਰਿਹਾ ਸੀਗਾ, ਉਹਦੇ ਤੇ ਚੜ੍ਹ ਕੇ ਵੀ ਲੋਕਾਂ ਨੇ ਆ ਕੇ ਤੁਹਾਡੇ ਤੱਕ ਦਵਾਈ ਪਹੁੰਚਾਈ ਹੈ। ਸੋ ਅਸੀਂ ਅ, ਹੁਣ ਤੱਕ ਜਿਹੜਾ ਹੈਗਾ ਸਾਡਾ ਇਹਨਾਂ ਬਿਮਾਰੀਆਂ ਦੇ ਉੱਤੇ, ਗੰਦੇ ਪਾਣੀ ਨਾਲ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਦੇ ਉੱਤੇ ਇਸ ਵੇਲੇ ਕਾਬੂ 'ਚ ਹੈ। ਨਹੀਂ ਤਾਂ ਅੱਜ ਕੱਲ੍ਹ ਜਿਹੜਾ ਹੁੰਦਾ ਬਰਸਾਤ ਦੇ ਵਿੱਚ ਵੈਸੇ ਵੀ ਡੇਂਗੂ ਕਰਕੇ ਹਾਹਾਕਾਰ ਮਚੀ ਹੁੰਦੀ ਆ, ਹਸਪਤਾਲ ਭਰੇ ਹੁੰਦੇ ਆ, ਪਲੇਟਲੈਟਸ ਨਹੀਂ ਮਿਲਦੀਆਂ, ਬਲੱਡ ਡੋਨੇਸ਼ਨ ਦੇ ਕੈਂਪ ਲਾਣੇ ਪੈਂਦੇ ਆ। ਬਟ ਇਸ ਵਾਰੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਇੰਨਾ ਕਰ ਸਕਿਆ ਵੀ ਡੇਂਗੂ ਕਰਕੇ ਕਿਸੇ ਦੀ ਮੌਤ ਨਹੀਂ ਹੋਈ।